ਮਾਲੇ ਅੰਦਰ ਹੀ ਵੜ ਜਾ।
ਕੀ ਨਾਮ ਤੇਰਾ?
ਗੱਡੀ 'ਚ ਰਹੋ, ਗੱਡੀ 'ਚ ਕਹਿੰਦੇ।
ਕਿੱਥੇ ਕੰਮ ਕਰਦਾ?
ਆ ਠੀਕ।
IT 'ਚ ਹੁੰਦਾ ਜੀ।
ਕਿਹਦਾ ਘਰ ਆ ਇਹ?
ਸੰਦੀਪ ਸਿੰਘ ਦਾ ਜੀ।
ਸੰਦੀਪ ਦਾ।
ਹਾਂਜੀ।
ਉਦਾਂ ਕੀ ਕਹਿੰਦੇ ਉਹਨੂੰ?
ਵੀ ਉਹਦਾ
ਪੂਰਾ ਨੰਬਰ ਬੋਲ ਦੋ, ਫੋਨ ਨੰਬਰ।
ਇਹਦਾ ਤੇਰਾ ਕਿੰਨਾ ਵਾ?
88473 33125।
9392।
ਇਹ ਆ।
ਵੀਰ ਜੀ ਜਰਾਬ ਸਿਰ ਤੇ ਧਰੀ ਉਹ
ਕੰਮ ਤੇ ਲੱਗਿਆ ਹੈ।
ਕੰਮ ਦਾ ਮੈਂ ਵੱਖਰਾ।
ਆਹ ਕੱਪੜੇ ਪਾਏ ਹੋਏ ਸੀਗੇ।
ਕੋਈ ਸ਼ਿਕਾਇਤ ਨਹੀਂ ਮਿਲਣੀ ਚਾਹੀਦੀ।
ਕਰ ਲਓ ਨਾ, ਡੈਡੀ ਐਕਸਪਾਇਰ ਹੋ ਗਏ।
ਅੱਛਾ, ਇਹ ਘਰ ਦੇ ਕਿੱਥੇ ਗਏ?
ਨਹੀਂ ਪਤਾ ਮੈਨੂੰ। ਇਹ ਤਾਂ ਹੈਗੇ ਇੱਥੇ ਹੀ ਨੇ, ਹੁਣ ਨਹੀਂ ਪਤਾ ਵੀ ਹੁਣ ਹਾਂ।
ਉਰੇ ਰਹਿੰਦੀ ਆ। ਕਰਾਸ ਗੁਆਂਢ ਤਾਂ ਨਹੀਂ ਕਿਤੇ ਗਈ?
ਪਤਾ ਨਹੀਂ, ਜਾਂਦੇ ਆਉਂਦੇ ਨਹੀਂ ਕਿਤੇ।
ਨਸ਼ੇ ਦੀ ਸ਼ਿਕਾਇਤ ਨਹੀਂ?
ਹਾਂਜੀ।
ਨਸ਼ੇ ਨੁਸ਼ੇ ਦਾ ਕੰਮ।
ਕਿਤੇ ਬਾਜ਼ਾਰ ਬਜ਼ੂਰ ਨਾ ਗਏ। ਇੱਥੇ ਚਲੇ ਜਾਂਦੇ ਆ ਇਹ।
ਪਤਾ ਨਹੀਂ ਪੁਲਿਸ ਨਹੀਂ ਹੈਗੀ।
ਬਾਹਰ ਨਹੀਂ ਗੇਟ ਖੁੱਲ੍ਹਾ ਹੀ ਹੁੰਦਾ, ਸਮਾਨ ਲੈ ਕੇ ਕਹਿੰਦੇ ਅੰਦਰ ਕਿਹੜਾ ਕਿਤੇ ਪਤਾ ਲੱਗਦਾ ਸਿਲੰਡਰ ਹੀ ਲੈ ਜਾਂਦੇ।
ਬਹੁਤ ਆ ਸਾਡਾ
ਮੰਮਾ ਬਾਹਰ ਆਏ ਨੇ।
ਪਤਾ ਲੱਗਦਾ ਜੀ।
ਕੀ ਨਾਮ ਤੁਹਾਡਾ?
ਨਛੱਤਰ ਸਿੰਘ ਜੀ।
ਸੱਤਰ ਸਿੰਘ।
ਸਾਰੇ ਕੱਢ ਲਾ।
ਮੂਹਰੇ ਡਿੱਗੀ ਚ ਬਾਪੂ, ਡਿੱਗੀ ਵੀ ਖੋਲ ਲਾ ਉਹਦੀ।
ਚਲੋ।
ਖੋਲੋ ਹੀ ਖੋਲੋ।
ਖੋਲੋ।
ਇਹਦੇ ਚ ਕੀ ਪਾ ਹੈ?
ਗੁੜ ਜੀ। ਗੁੜ ਲੈ ਕੇ ਆਇਆ ਜੀ ਦੋਰਾਹੇ ਜੀ।
ਦੇਖ ਲਾ ਥੱਲੇ।
ਹਾਂ
ਕੱਲਾ ਗੁੜ ਹੀ ਆ।
ਹਾਂ ਹਾਂ।
ਖੋਲ ਲਾ।
ਕਿਹੜੇ?
ਬੈੜੀ ਹੁਣੇ ਲੈ ਕੇ ਆਏ ਜੀ ਗੁੜ।
ਕਿੱਥੋਂ ਜੀ?
ਦੋਰਾਹੇ ਜੀ।
ਸੱਤ ਸੱਤ
ਹਾਂ।
ਆ ਤੁਹਾਡਾ ਹੀ ਦੇ ਕੱਪੜੇ ਬਾਪੂ।
ਹਾਂ ਜੀ।
ਸੱਤ ਚਾਰ ਤੇਰੀ ਆ ਬਾਲਮੀਕ ਮੁਹੱਲਾ। ਪੰਜ ਲਿਖਦੇ ਹੁਣ ਤੱਕ, ਪੰਜ ਜਗ੍ਹਾ ਸਰਚ ਕੀਤੀ ਹੈ, ਜਾਰੀ ਹੈ ਸਰਚ।
ਗੁੜ ਗੁੜ।
ਹੁਣੇ ਲੈ ਕੇ ਆਇਆ ਲਾਲੀ ਦੇ ਜੀ। ਨਾ ਜੀ, ਬੈੜੀ ਸੂਈ ਆਪਣੀ।
ਨਹੀਂ ਨਹੀਂ, ਠੀਕ ਹੈ ਨਾ? ਪਹਿਲਾਂ ਕੀ ਨਾਮ ਤੁਹਾਡਾ?
ਸਿੰਘ ਬਿੱਲੂ।
ਠੀਕ ਆ, ਗੁੜ।
ਅੱਛਾ, ਦੇਖੀ ਯਾਰ, ਰਿਕਾਰਡਿੰਗ ਨਾ ਕਰੀ।
ਨਹੀਂ ਨਹੀਂ।
ਇਹਦੇ ਚ ਕੀ ਹੈ? ਨਹੀਂ, ਆਹ ਚੈਨਲ ਤੋਂ ਆ।
ਸਰਕਾਰ ਤੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਧੀਨ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਦੇ ਹੁਕਮਾਂ ਦੇ ਅਨੁਸਾਰ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਕੜੀ ਦੇ ਅਧੀਨ ਅੱਜ ਦੋਰਾਹਾ ਪੁਲਿਸ ਦੇ ਵੱਲੋਂ ਐਸਐਚਓ ਸਰਦਾਰ ਜਸਵਿੰਦਰ ਸਿੰਘ ਦੇ ਅਗਵਾਈ ਹੇਠ ਦੋਰਾਹਾ ਦੇ ਵੱਖ-ਵੱਖ ਸ਼ੱਕੀ ਸਥਾਨਾਂ ਤੇ ਸ਼ੱਕੀ ਵਿਅਕਤੀਆਂ ਦੇ ਘਰਾਂ ਵਿੱਚ ਛਾਪਾਮਾਰੀ ਕੀਤੀ ਗਈ। ਵਧੇਰੇ ਜਾਣਕਾਰੀ ਲਈ ਆਓ ਐਸਐਚਓ ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ, ਤੇ ਅੱਜ ਤੁਸੀਂ ਛਾਪਾਮਾਰੀ ਕੀਤੀ ਹੈ ਜੀ, ਤੇ ਕਿਹੜੇ-ਕਿਹੜੇ ਇਲਾਕਿਆਂ ਵਿੱਚ ਤੁਸੀਂ ਛਾਪਾਮਾਰੀ ਕੀਤੀ ਹੈ ਜੀ?
ਅੱਜ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਬਾਹਰੋਂ ਫੋਰਸ ਦੀ ਮਦਦ ਲੈ ਕੇ ਵੱਖ-ਵੱਖ ਦੋਰਾਹਾ ਸ਼ਹਿਰ ਦੇ ਸ਼ਹਿਰਾਂ ਮੁਹੱਲਿਆਂ ਵਿੱਚ ਸਰਚ ਕੀਤੀ ਗਈ ਆ। ਜਿਹੜੇ ਕ੍ਰਿਮੀਨਲ ਲੋਕਾਂ ਦੇ ਘਰ 'ਤੇ ਚੈਕਿੰਗ ਕੀਤੀ ਗਈ ਆ ਅਚਾਨਕ, ਜਿਨ੍ਹਾਂ ਦੇ ਖਿਲਾਫ ਪਹਿਲਾਂ ਕ੍ਰਿਮੀਨਲ ਕੇਸ ਦਰਜ ਨੇ, ਤੇ ਡਿਊਰਿੰਗ ਜਿਹੜੀ ਸਰਚ ਆ ਉਹਦੇ ਵਿੱਚ ਹੁਣ ਤੱਕ ਕੋਈ ਨਸ਼ੇ ਵਾਲੀ ਜਿਹੜੀ ਵਸਤੂ ਆ ਬਰਾਮਦ ਨਹੀਂ ਹੋਈ। ਜਿਹੜਾ ਸਾਡਾ ਸਰਚ ਆਪਰੇਸ਼ਨ ਆ ਉਹ ਜਾਰੀ ਆ ਤੇ ਬਰਾਮਦਗੀ ਹੋਣ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਸ ਤਰ੍ਹਾਂ ਕਿ ਜੋ ਪੁਲਿਸ ਹੈ, ਪੁਲਿਸ ਲੋਕਾਂ ਦੀ ਸਹੂਲਤ ਵਾਸਤੇ, ਸੁਰੱਖਿਆ ਵਾਸਤੇ ਹੈ, ਲੋਕਾਂ ਦੇ ਵਿੱਚ ਡਰ ਦਾ ਇੱਕ ਭੈ ਦਾ ਮਾਹੌਲ ਹੁੰਦਾ ਹੈ, ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਸੁਨੇਹਾ ਇਹੀ ਆ ਵੀ ਜਿਹੜੀ ਪੁਲਿਸ ਆ ਤੁਹਾਡੀ ਦੋਸਤ ਆ, ਪੁਲਿਸ ਪਬਲਿਕ ਨੂੰ ਜਦੋਂ ਤੱਕ ਆਮ ਪਬਲਿਕ ਜਿਹੜੀ ਪੁਲਿਸ ਨੂੰ ਕੋਆਪਰੇਟ ਨਹੀਂ ਕਰੂਗੀ, ਸਾਥ ਨਹੀਂ ਦੇਊਗੀ, ਜਦ ਤੱਕ ਕੋਈ ਵੀ ਜਿਹੜੀ ਮੁਹਿੰਮ ਹੈ ਨਸ਼ਿਆਂ ਪ੍ਰਤੀ ਉਹ ਸਫਲ ਨਹੀਂ ਹੋ ਸਕਦੀ। ਮੇਰੀ ਪੁਰਜ਼ੋਰ ਅਪੀਲ ਇਹੀ ਹੈ ਵੀ ਪੁਲਿਸ ਦਾ ਸਾਥ ਦਿੱਤਾ ਜਾਵੇ। ਜੋ ਬੰਦਾ ਨਸ਼ਾ ਸਪਲਾਈ ਕਰਦਾ ਬਾਹਰੋਂ ਆ ਕੇ ਜਾਂ ਗਲੀ ਮੁਹੱਲੇ ਨਸ਼ਾ ਕੋਈ ਪੀਂਦਾ ਜਾਂ ਨਸ਼ਿਆਂ ਦਾ ਸੇਵਨ ਕਰਦਾ, ਉਹਦੇ ਬਾਰੇ ਸਾਨੂੰ ਇਤਲਾਹ ਦਿੱਤੀ ਜਾਵੇ ਤਾਂ ਜੋ ਉਹਨਾਂ ਦਾ ਜਿਹੜਾ ਇਲਾਜ ਕਰਾਇਆ ਜਾ ਸਕੇ। ਜੋ ਬੰਦੇ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਅਗਲੀ ਜਿਹੜੀ ਕਾਰਵਾਈ ਹੈ ਆਰੰਭ ਕੀਤੀ ਜਾ ਸਕੇ।
ਐਸਐਚਓ ਸਾਹਿਬ, ਜਿਸ ਤਰ੍ਹਾਂ ਕਿ ਅੱਜ ਜੋ ਸ਼ੱਕੀ ਵਿਅਕਤੀ ਸੀ, ਜਿਨ੍ਹਾਂ ਦੇ ਪਹਿਲਾਂ ਮੁਕੱਦਮੇ ਦਰਜ ਹੋਏ ਹੋਏ ਨੇ, ਉਹਨਾਂ ਦੇ ਘਰਾਂ ਵਿੱਚ ਤੁਸੀਂ ਛਾਪਾਮਾਰੀ ਕੀਤੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਕੀ ਹਦਾਇਤਾਂ ਦੇ ਕੇ ਆਏ ਹੋ?
ਉਹਨਾਂ ਨੂੰ ਇਹੀ ਹੈ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹਦੇ ਵਿੱਚ ਜਿਹੜਾ ਪੁਲਿਸ ਦਾ ਸਾਥ ਦਿੱਤਾ ਜਾਵੇ ਅਤੇ ਵਾਰਨਿੰਗ ਇਹਨਾਂ ਨੂੰ ਇਹੀ ਹੈ ਵੀ ਮਾੜੇ ਮਾੜਾ ਕੰਮਾਂ ਤੋਂ ਬਾਜ਼ ਆਉਣ, ਨਹੀਂ ਆਉਣਗੇ ਤਾਂ ਜਿਹੜਾ ਪੰਜਾਬ ਦਾ ਜਿਹੜਾ ਜਵਾਨੀ ਦਾ ਘਾਣ ਹੋ ਰਿਹਾ ਉਹ ਬੰਦ ਨਹੀਂ ਹੋ ਸਕਦਾ। ਇਸ ਕਰਕੇ ਮੇਰੀ ਇਹੀ ਹੈ ਵੀ ਜਿਹੜੀ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਧੀਨ ਦੋਰਾਹਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜੋ ਨਸ਼ਾ ਤਸਕਰ ਨੇ ਜਾਂ ਸ਼ੱਕੀ ਸਥਾਨ ਨੇ, ਸ਼ੱਕੀ ਵਿਅਕਤੀ ਨੇ, ਉਹਨਾਂ ਦੇ ਘਰਾਂ ਵਿੱਚ ਛਾਪਾਮਾਰੀ ਕੀਤੀ ਗਈ। ਐਸਐਚਓ ਦੋਰਾਹਾ ਨੇ ਖੁਦ ਅੱਗੇ ਹੋ ਕੇ ਇਸ ਮੁਹਿੰਮ ਵਿੱਚ ਹਿੱਸਾ ਲਿਆ। ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਦੀ ਅਗਵਾਈ ਡੀਐਸਪੀ ਪਾਇਲ ਸ਼੍ਰੀ ਦੀਪਕ ਰਾਏ ਜੀ ਨੇ ਕੀਤੀ। ਆਓ ਸੁਣਦੇ ਹਾਂ ਦੀਪਕ ਰਾਏ ਜੀ ਨੇ ਇਸ ਮੁਹਿੰਮ ਦੇ ਬਾਰੇ ਲੋਕਾਂ ਨੂੰ ਕੀ ਅਪੀਲ ਕੀਤੀ।
ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚਲਾਈ ਗਈ ਨਾ ਯੁੱਧ ਨਸ਼ਾ ਵਿਰੁੱਧ, ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਨੇ ਤੇ ਐਸਐਸਪੀ ਖੰਨਾ, ਇਹ ਜਿਹੜੇ ਸਾਰੇ ਆਪਰੇਸ਼ਨ ਦੀ ਆ ਜੇਰ ਸਰਕਰਦਗੀ ਐਸਐਸਪੀ ਖੰਨਾ ਦੇ ਹੋ ਰਹੀ ਆ। ਇਹ ਜਿਹਦੇ ਘਰ ਅਸੀਂ ਰੇਡ ਕੀਤੀ ਹੈ, ਇਹ ਵੀ ਇੱਕ ਨਸ਼ਾ ਤਸਕਰ ਹੈ, ਇਹਦੇ ਤੇ ਪਰਚੇ ਵੀ ਦਰਜ ਨੇ। ਤੇ ਅੱਜ ਅਸੀਂ ਸਰਚ ਆਪਰੇਸ਼ਨ ਦੋਰਾਹਾ ਸ਼ਹਿਰ ਦੇ ਵਿੱਚ ਤੇ ਨਾਲ ਲੱਗਦੇ ਪਿੰਡਾਂ 'ਚ ਕਰ ਰਹੇ ਹਾਂ, ਤਾਂ ਕਿ ਇਹਨਾਂ ਨੂੰ ਇੱਕ ਤਾਂ ਸਬਕ ਸਿਖਾਇਆ ਜਾ ਸਕੇ, ਜੇ ਰਿਕਵਰੀ ਹੁੰਦੀ ਤਾਂ ਇਹਨਾਂ ਦਾ ਕੇਸ ਦਰਜ ਕੀਤਾ ਜਾ ਸਕੇ। ਜੋ ਪੰਜਾਬ ਪੁਲਿਸ ਦਾ ਅਹਿਮ ਡਿਊਟੀ ਆ ਨਸ਼ੇ ਨੂੰ ਖਤਮ ਕਰਨ ਲਈ, ਇਹ ਸਾਰੀ ਮੁਹਿੰਮ ਜਿਹੜੀ ਉਹਦੇ ਤਹਿਤ ਕੀਤਾ ਅਸੀਂ ਤੇ ਉਮੀਦ ਅਸੀਂ 5 ਤੋਂ 6 ਜਗ੍ਹਾ 'ਤੇ ਹਜੇ ਸਰਚ ਆਪਰੇਸ਼ਨ ਕਰਨਾ ਹੈ। ਨਾਲ ਲੱਗਦੀਆਂ ਬਸਤੀਆਂ, ਜਿਹੜੇ ਬਾਜੀਗਰ ਬਸਤੀ ਹੋ ਗਈ, ਔਰ ਜਿੱਥੇ ਜਿੱਥੇ ਨਸ਼ਾ ਤਸਕਰ ਰਹਿੰਦੇ ਨੇ ਔਰ ਜਿੱਥੇ ਤੇ ਸਾਡੇ ਕੋਲ ਇਨਫੋਰਮੇਸ਼ਨ, ਸਾਡੇ ਨਾਲ ਸਪੈਸ਼ਲ ਬ੍ਰਾਂਚ ਵੀ ਆ, ਤੇ ਉਹ ਸਾਰੇ ਥਾਵਾਂ 'ਤੇ ਅਸੀਂ ਅੱਜ ਰੇਡ ਕਰਾਂਗੇ।
ਹਾਲੇ ਤੱਕ ਕੋਈ ਰਿਕਵਰੀ ਹੋਈ?
ਨਹੀਂ, ਫਿਲਹਾਲ ਸਟਾਰਟ ਕੀਤਾ ਹਜੇ, ਸਾਨੂੰ ਉਮੀਦ ਹੈ ਰਿਕਵਰੀ ਹੋਊਗੀ ਕੋਈ ਨਾ।
ਸਰ, ਇਹ ਕੌਣ ਵਿਅਕਤੀ ਆ ਤੇ ਕੀ ਤੁਹਾਡੇ ਹੱਥ ਲੱਗਿਆ ਇਸ ਟਾਈਮ?
ਨਹੀਂ, ਇਹਦੀ ਮਾਤਾ ਮਿਲੀ ਸੀ, ਇਹਨੂੰ ਦੱਸਿਆ ਵੀ ਬਾਬਾ ਬਾਲਕ ਨਾਥ ਗਿਆ ਹੋਇਆ, ਤੇ ਫਿਲਹਾਲ ਇਹ ਘਰੇ ਮਾਤਾ ਇਕੱਲੀ ਆ ਤੇ ਇਹਦਾ ਇੱਕ ਵੱਡਾ ਭਰਾ ਆ।
ਪਹਿਲਾਂ ਵੀ ਇੱਥੇ ਕੋਈ ਪਰਚੇ ਦਰਜ ਨੇ?
ਪਹਿਲਾਂ ਪਰਚੇ ਦਰਜ ਨੇ। ਉਹ ਬੰਦੇ ਨੂੰ ਅਸੀਂ ਟਾਰਗੇਟ ਕਰਦੇ ਹਾਂ ਜਿਹੜੇ ਇੱਥੇ ਕੰਮ ਕਰ ਰਹੇ ਨੇ ਇਸ ਟਾਈਮ। ਸਾਡੇ ਕੋਲ ਰਿਪੋਰਟਾਂ ਵੀ ਨੇ, ਇੰਟੈਲੀਜੈਂਸ ਦੀਆਂ ਰਿਪੋਰਟਸ ਵੀ ਹੈਗੀਆਂ, ਸਾਡੇ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਰਿਪੋਰਟਸ ਨੇ, ਉਹਦੇ ਰਿਗਾਰਡਿੰਗ ਇਹ ਸਾਰੀ ਰੇਡਸ ਕੀਤੀਆਂ ਜਾ ਰਹੀਆਂ।
ਸਰ, ਜਿਹੜੇ ਮਗਰਮੱਛ ਨੇ ਜੀ, ਵੱਡੇ ਨੇ ਹਲਕੇ ਦੇ ਵਿੱਚ, ਤੇ ਲੋਕਾਂ ਦੀ ਮੰਗ ਆ ਕਿ ਵੀ ਤੁਸੀਂ ਉਹਨਾਂ ਦੇ ਹੱਥ ਕਿਉਂ ਨਹੀਂ ਪਾ ਰਹੇ ਹੈਗੇ?
ਦੇਖੋ, ਵੱਡੇ ਮਗਰਮੱਛਾਂ ਦੇ ਹੱਥ ਪੈ ਚੁੱਕਿਆ। ਤੁਸੀਂ ਸ਼ਾਇਦ ਤੁਹਾਨੂੰ ਪਤਾ ਹੋਊਗਾ, ਰਾਣੋ ਵਾਲਾ ਜਿਹੜਾ ਸੀ ਬੰਦਾ, ਉਹਦੀ ਸਾਰੀ ਪ੍ਰਾਪਰਟੀ ਫਰੀਜ਼ ਕੀਤੀ ਹੋਈ ਹੈ। ਇੱਕ ਸੋਢੀ ਪਰਿਵਾਰ ਸੀਗਾ, ਉਹ ਸਾਰਾ ਪਰਿਵਾਰ ਅੰਦਰ ਆ, ਦੋਨੋਂ ਭਰਾ ਅੰਦਰ, ਉਹਨਾਂ ਦੀ ਮਾਤਾ ਅੰਦਰ ਆ, ਠੀਕ ਹੈ ਜੀ। ਇੱਕ ਥਾਰ ਗਰਲ ਸੀ ਜਿਹੜੀ ਕਾਫੀ ਲਾਰਜ ਸਕੇਲ ਦੇ ਉੱਪਰ ਕੰਮ ਕਰਦੀ ਸੀਗੀ, ਉਹ ਵੀ ਅੰਦਰ ਆ। ਸਾਡੇ ਸਬ ਡਿਵੀਜ਼ਨ ਪਾਇਲ ਦੇ ਇਲਾਕੇ 'ਚ ਤਿੰਨ ਸਮਗਲਰ ਸੀਗੇ ਜਿਹੜੇ ਇਸ ਟਾਈਮ ਜੇਲ੍ਹ 'ਚ ਬੈਠੇ ਨੇ। ਸੰਦੇਸ਼ ਆ, ਦੇਖੋ, ਜਿਹੜੇ ਬੱਚੇ ਤਾਂ ਗਲਤ ਰਸਤੇ ਪੈ ਗਏ ਖਾਣ ਵਾਲੇ ਪਾਸੇ, ਉਹ ਵਾਪਸ ਆ ਜਾਣ ਮੁੱਖ ਧਾਰਾ ਦੇ ਵਿੱਚ, ਉਹਨਾਂ ਦਾ ਸਰਕਾਰ ਫ੍ਰੀ ਇਲਾਜ ਕਰਾਉਂਦੀ ਆ। ਤੇ ਜਿਹੜੇ ਨਸ਼ਾ ਵੇਚਦੇ ਆ, ਜਾਂ ਤਾਂ ਨਸ਼ਾ ਛੱਡ ਜਾਣ ਜਾਂ ਫਿਰ ਪੰਜਾਬ ਛੱਡ।